ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਜਿਹੜਾ ਟਾਈਮ ਹੈ ਜੀ ਦਸ ਵੱਜ ਗਏ, ਆਪਾਂ ਬਲੌਗ ਅੱਜ ਹੁਣ ਸ਼ੁਰੂ ਕਰਿਆਗਾ। ਸਾਰਾ ਕੰਮ ਧੰਦਾ ਹੋ ਗਿਆ, ਸਾਫ ਸਫਾਈਆ ਨਹਾਉਣ ਧੋਣ ਤੋਂ, ਕੱਪੜਿਆਂ ਤੋਂ। ਦਸ ਵੱਜ ਗਏ ਸਾਫ, ਤੇ ਹੁਣ ਬਲੌਗ ਸ਼ੁਰੂ ਕਰਿਆ। ਦੇਖੋ ਕਿਤੇ ਚੜੂ ਜਾਣਾ, ਅੱਧ ਵਿਚਾਲਾ ਹੀ ਪਾਉਣਾ ਪਊਗਾ। ਹੈਂ ਗੁਰਲੀਨ, ਹਨਾ ਕਦੇ ਕਦੇ ਹੀ ਘੋਲ ਹੋ ਜਾਂਦੀ ਆ, ਪਤਾ ਐ ਹੋ ਜਾਂਦਾ ਵੀ ਗਰਮੀ ਧੁੱਪ ਚੜਨ ਤੋਂ ਪਹਿਲਾਂ ਆ ਵੀ ਕੰਮ ਕਰ ਲਿਆ ਵੀ। ਤੜਕੇ ਤੇ ਨਾ ਬਾਹਲੀ ਗਰਮੀ ਸੀ, ਅੱਜ ਹੈਗੀ ਆ ਛੱਬੀ ਜੂਨ, ਤੜਕੇ ਤਾਂ ਬਾਹਲੀ ਗਰਮੀ ਸੀਗੀ, ਹੁਣ ਹਵਾ ਚੱਲਦੀ ਐ ਲੱਗਦਾ ਜਿਵੇਂ ਕਿਤੇ ਮੀਂਹ ਪਿਆ ਹੁੰਦਾ। ਕਿਹੜੇ ਏਰੀਏ 'ਚ ਮੀਂਹ ਪਿਆ ਦੱਸਿਓ ਜੇ ਤੁਹਾਡੇ ਅੱਜ ਮੀਂਹ ਪਿਆ। ਮੀਂਹ ਵਾਲੀ ਹਵਾ ਜੀ ਲੱਗਦੀ ਆ। ਹੁਣ ਚੱਲੀ ਆ ਨੌ ਵਜੇ ਤੋਂ ਬਾਅਦ ਹਵਾ। ਤੜਕੇ ਤਾਂ ਬਹੁਤ ਗਰਮੀ ਸੀਗੀ। ਤੇ ਕੁਛ ਮੈਂ ਪਹਿਲਾਂ ਕੱਪੜੇ ਧੋਤੇ ਸੀਗੇ, ਉਹ ਸੁੱਕ ਗਏ, ਉਹ ਲਾ ਕੇ ਤਹਿ ਮਾਰ ਗਈ ਬੀਬੀ, ਕਿਉਂਕਿ ਹੁਣ ਉਹ ਐਨਕ ਲਵਾਉਣ ਗਈ ਆ, ਨਾਲ ਸੁਖਮਨ ਵਗ ਗਈ। ਬੀਬੀ ਦੇ ਐਨਕ ਲੱਗਣੀ ਆ, ਉਹ ਐਨਕ ਲਵਾਉਣ ਵਗ ਗਈ, ਨਾਲ ਸੁਖਮਨ ਵਗ ਗਈ ਕੱਲੀ ਨਾਲ। ਮੈਂ ਸੁਖਮਨ ਹੋਰਾਂ ਦੀ ਵਰਦੀ ਲਿਆਉਣੀ ਸੀਗੀ, ਅੱਜ ਛੱਬੀ ਤਰੀਕ ਹੋ ਗਈ, ਬਸ ਘੋਲ ਘੋਲ ਚ ਲਿਆਂਦੀ ਹੋਈ ਨਹੀਂ ਗਈ। ਆਹ ਤਾਂ ਗੁਰਲੀਨ ਦੇ ਕੱਪੜੇ ਪਤਲੇ ਪਤਲੇ ਨੇ, ਜੀ ਕਰਦਾ ਮੈਂ ਹੀ ਪਾ ਜੇ ਆਉਂਦੇ ਹੋਣ ਪਾ ਲਾਂ ਮੈਂ।
ਪਾ ਲਓ ਜੇ ਆਈ
ਅੰਮੀ, ਭੁੱਖ ਲੱਗੀ ਆ।
ਭੁੱਖ ਲੱਗ ਵੀ ਆਈ, ਹੁਣ ਤਾਂ ਰੋਟੀ ਖਾ ਕੇ ਹਟੀ ਆਂ। ਗੁਰਲੀਨ ਤੈਨੂੰ ਵੀ ਲੱਗੇ?
ਆਪਾਂ ਪਾਣੀ ਪੀ ਲਿਆ, ਦੁੱਧ ਹੈ ਨਹੀਂ।
ਕੀ ਖਾ ਬਣਾ ਲਓ, ਸੇਵੀਆਂ ਬਣਾ ਲੈਣੇ ਦੁੱਧ ਚ, ਖਾ ਲੇਗੀ ਦੁੱਧ ਵਾਲੀ ਸੇਵੀਆਂ?
ਨਾ, ਅਸੀਂ ਖਾ ਲਾਂਗੇ।
ਬਣਾ ਕੇ ਦੇਵਾਂ ਦੁੱਧ ਵਾਲੀਆਂ ਸੇਵੀਆਂ ਬਣਾ ਲੈਣੀਆਂ ਨੇ।
ਨਹੀਂ, ਅਸੀਂ ਗੋਲ ਗੱਪੇ ਖਾ ਲੈਂਦੇ ਆ ਪਏ ਆ।
ਗੋਲ ਗੱਪੇ ਖਾਣੇ ਨੇ, ਗੋਲ ਗੱਪੇ ਖਾ ਲਓ, ਪਏ ਨੇਗੇ। ਤੇ ਕੱਲ ਨਾ ਥੋੜੀ ਜਿਹੀ ਅਸੀਂ ਵੀਡੀਓ ਬਣਾ ਲਈ ਸੀਗੀ। ਕੱਲ ਆਥਣੇ ਜੇ ਇਹਦੇ ਮਾਸੜ ਜੀ ਲਿਆਏ ਸੀ ਗੋਲ ਗੱਪੇ, ਇਹ ਵਿਚਾਰੇ ਤੋਂ ਕਈ ਦਿਨ ਹੋ ਗਏ ਲਿਆਂਦੇ ਨੂੰ, ਕੁਛ ਵੀ ਨੀ ਖਵਾਇਆ ਗਿਆ। ਕੱਲ ਫਿਰ ਉਹ ਢੱਡਰੀ ਗਿਆ, ਕਹਿੰਦਾ ਗੁਰਲੀਨ ਆਈ ਨੂੰ ਕਈ ਦਿਨ ਹੋ ਗਏ ਕੁਛ ਨੀ ਲਿਆਂਦਾ ਗਿਆ। ਖੈਰ ਕੱਲ ਫਿਰ ਆਥਣੇ ਜੋ ਗੋਲ ਗੋਲ ਗੱਪੇ ਲਿਆਏ ਸੀ, ਪਾਏ ਹੋਣਗੇ ਉਹ ਵੀ।
ਹੂੰ।
ਕੁੜੀਆਂ ਦੀ ਸਭ ਤੋਂ ਮਨਪਸੰਦ, ਜੁੰਡੇ ਵੀ ਖਿੰਡੀ ਜਾਂਦੇ ਨੇ ਹਵਾ ਨਾਲ, ਸਿਰ ਵਾਹੁਣੇ ਆ ਹੁਣ ਆਪਾਂ। ਕੁੜੀਆਂ ਦੀ ਸਭ ਤੋਂ ਮਨਪਸੰਦ ਚੀਜ਼ ਗੋਲ ਗੱਪਾ, ਗੋਲ ਗੱਪੇ ਨੇ ਸਭ ਤੋਂ। ਅਮਲਾ ਤਕਰੀਬਨ ਲਗਭਗ ਸਾਰੀਆਂ ਵੱਡੀਆਂ ਕੀ ਛੋਟੀਆਂ ਕੀ ਗੋਲ ਗੱਪੇ ਵੱਧ ਖਾਂਦੀਆਂ ਹੋਣਗੀਆਂ। ਨਾਲ ਹੁੰਦੇ ਚਟਕਣੀਆਂ ਵੀ ਲਾਈ ਦਿੱਤੀਆਂ। ਦੁੱਧ 'ਚ ਸੇਵੀਆਂ ਬਣਾ ਦੇਣੀ, ਉਹ ਖਾ ਲਓ। ਗੋਲ ਗੱਪੇ ਨਾਲ ਕੀ ਖਾਣਾ, ਦੁੱਧ ਵਾਲੀ ਚੀਜ਼ ਘਰ ਦੀ ਬਣੀ ਖਾਇਆ ਕਰੋ।
ਇੱਥੇ ਤਾਂ ਕੱਚਾ ਥਾਂ ਗਾਹਾਂ ਤਾਂ ਇਹ ਚਿਟਕਣੀਆਂ ਲਾਤੀਆਂ, ਪੱਕੇ ਥਾਂ ਮੈਂ ਪਾਉਣੀਆਂ ਚੁੰਨੀਆਂ। ਚਲੋ ਜੀ ਆਪਾਂ ਕੱਪੜੇ ਪਾ ਦਈਏ, ਫਿਰ ਮਿਲਦਾ। ਬਾਹਲੇ ਪਏ ਨੇ ਕੱਪੜੇ ਪਾਉਣ ਵਾਲੇ। ਤੇ ਰਸੋਈ ਡਾਹ ਕੇ ਮੈਂ ਜਾਂਦੀ ਹਾਂ ਹੁਣ ਗੁਰਲੀਨ ਕੋਲ ਗੇੜਾ ਮਾਰ ਕੇ ਆਉਣੀ ਆ। ਕਹੂਗੀ ਮਾਸੀ ਨਹੀਂ ਆਈ ਜਮਾ ਵੀ। ਤੇ ਸਰਦਾਰ ਜੀ ਟੁੱਕ ਕਰਦੇ ਨੇ। ਸਰਦਾਰ ਜੀ ਲਿਆਏ ਨੇ ਖਾਣ ਚੀਜ਼ ਕੋਈ, ਖਾ ਕੇ ਆਉਣੇ ਆਂਗੇ। ਉੱਪਰ ਹੀ ਧਰੇ ਆਏ ਸੀਗੇ। ਕਹਿੰਦੇ ਨੇ ਸੁਖਮਨ ਹੋਰੀਂ ਆ ਜਾਣਗੀਆਂ। ਗੁਰਲੀਨ ਤਾਂ ਬੈਠੀ ਸੀ, ਫੜਾਏ ਸੀ ਉਹਨੂੰ। ਹੂੰ ਮਾਸੀ ਅੱਜ ਦਵਾਈ ਲੈਣ ਗਈ ਹੋਣੀ, ਹੈ ਨਹੀਂ ਘਰ, ਸੁੰਨਾ ਸੁੰਨਾ ਪਿਆ ਘਰ। ਆਹਾ ਹਾ ਹਾ, ਠੰਡ ਕਰੀ ਬੈਠੀ ਆ ਗਿੰਨਾ ਤਾਂ ਹੈ ਗੁਰਲੀਨ। ਲੋ ਭਈ ਗੁਰਲੀਨ ਦੇ ਮਾਸੜ ਨੇ ਲਿਆਤੀ ਚੀਜ਼ੀ ਖਾਣ ਨੂੰ। ਕੀ ਕੁਛ ਲਿਆਤਾ ਪੁੱਤ?
ਗੋਲ।
ਗੋਲ ਗੱਪੇ।
ਯਾਨੀ ਮੈਂ ਤਾਂ
ਪਾਣੀ ਫਿਰ ਉਹ ਵੱਧ ਪੀਂਦੀਆਂ ਨੇ।
ਅੱਛਾ।
ਜਿਹੜੇ ਤੂੰ ਸਕਣੇ ਨੇ ਸਕ ਲਾਉਂਦੇ ਲਵੇਟ ਦੇ ਸਾਰਾ ਕੁਛ। ਕਰਾਂਗੇ, ਕੁਛ ਨਹੀਂ ਲਿਆਂਦਾ,
ਨਾ ਮੈਂ ਤਾਂ ਇੰਨੇ ਨਹੀਂ ਖਾਧੀ ਜਾਣੀ।
ਇੰਨੇ ਨਹੀਂ ਖਾਦੇ ਜਾਣੇ। ਆਹ ਪਾਣੀ ਐ ਇਹ ਚ ਵੀ, ਆਹ ਜੱਗ ਵੀ ਭਰਿਆ ਪਿਆ ਪਾਣੀ ਦਾ।
ਹੂੰ।
ਭਾਈ ਤੇਰਾ ਮਾਸੜ, ਮੈਂ ਗੋਹਾ ਸਿੱਟਦੀ ਤੀ, ਤੇਰਾ ਮਾਸੜ ਜਦੋਂ ਲੈ ਕੇ ਆਇਆ ਉਹ ਤਾਂ ਕਿਤੇ ਤਾਹਾਂ ਚੜ ਗਿਆ ਲਫਾਫਾ ਲੈ ਕੇ। ਮੈਂ ਤਾਂ ਸਾਰੀ ਰਸੋਈ ਫਰੋਲਤੀ, ਮੈਂ ਕਿਹਾ ਥਿਆ ਦੀ ਨਹੀਂ ਕੋਈ ਚੀਜ਼।
ਹੂੰ।
ਇੰਨੇ ਜਦੋਂ ਫਰੋਲਣ ਫਰੋਲਣ ਮੁੜਕੋ ਮੁੜਕੇ ਹੋ ਗਏ, ਮੈਂ ਕਿੱਧਰ ਲੁਕਾ ਕੇ ਖੇਤ ਵਗ ਗਏ। ਲੋ ਜੀ ਅਸੀਂ ਖਾਂਦੇ ਆਂਗੇ, ਬਾਅਦ ਚ ਮਿਲਦੇ ਹੁਣ। ਲੋ ਜੀ ਲੁੱਟ ਪਏਗੀ ਗੋਲ ਗੱਪਿਆਂ ਦੀ, ਹੁਣ ਦੇਖਿਓ ਕੁੜੀਆਂ ਝੱਟ ਲਾਉਣਗੀਆਂ।
ਪਾਣੀ ਨਹੀਂ ਹੈਗਾ।
ਉਹ ਖਾ ਲਾ।
ਪਾਣੀ ਦਾ ਇੱਕ ਲਫਾਫਾ ਬਣੇ ਫਰਿੱਜ 'ਚ ਪਿਆ।
ਮੈਂ ਕੱਢਦੀ ਹਾਂ।
ਲੈ ਮੈਂ ਤੁਹਾਨੂੰ ਪਾ ਕੇ ਦੇ ਫੜਾਓ।
ਆ ਜੱਗ ਜੀ ਪਾ ਲੈ ਸੁਖਮਨ,
ਕੌਲੀਆਂ ਫੜਾ। ਇਹ ਛੇਤੀ ਕੱਢ
ਕਿਹੜੇ ਚ?
ਆ ਥੱਲੇ ਪਿਆ।
ਲਈ।
ਪਿਆ ਵਾ।
ਵਿਚਾਰੀਆਂ।
ਫਿਰ ਤਾਂ ਪਾਣੀ ਪਿਆ ਗਾ, ਮੈਂ ਕਿਤੇ ਹੈ ਨਹੀਂਗਾ।
ਉਹਨੂੰ ਤਾਂ ਦੇ ਦੋ ਵਿਚਾਰੀ ਨੂੰ।
ਕੌਲੀਆਂ ਫੜਾ ਛੋਟੀਆਂ।
ਉਹ ਕਹਿੰਦੀ ਮੈਂ ਖਾ ਲਈ।
ਛੋਟੀਆਂ ਕੌਲੀਆਂ ਫੜਾ।
ਹੈ,
ਕਹਿੰਦੀ ਮੈਂ ਖਾ ਲਈ।
ਤੁਸੀਂ ਵੀ ਖਾ ਲਏ ਫਿਰ।
ਅਸੀਂ ਕਦੋਂ ਖਾਧੇ ਆ?
ਤੌੜੀ ਭਰ ਕੇ ਲਿਆਉਣੀ ਆ, ਕੰਮ ਬਾਹਲੇ ਪਏ ਨੇ।
ਪਲੇਟ ਫੜਾ ਦੀ।
ਪਲੇਟ।
ਆ ਮੇਜ਼ ਤੇ ਧਰ ਲੋ। ਕੁੜੀ ਤੈਨੂੰ ਦੇ ਮੈਂ।
ਪਾ ਦੇ ਹੋਰ, ਇਹਨੇ ਵੀ ਨੀ ਖਾਦੇ। ਪਰ ਨਾ ਮੇੜ ਦੋ ਕੰਮ, ਭਾਂਡੇ ਵਿਹਲੇ ਹੋ ਜਾਣਗੇ, ਨਹੀਂ ਫਰਿੱਜ 'ਚ ਕੁਛ ਨਹੀਂ
ਲੈ ਕੇ ਧਰ ਲੋ।
ਮੈਂ ਖਾਣੀ ਨਹੀਂ ਜੀ।
ਟਿਕਦਾ ਆਥਣ ਵੇਲੇ ਬਚਿਆ ਖੁਚਿਆ ਸਮਾਨ।
ਮੈਂ ਧਰ ਲੋ ਦੋਨੇ ਭੈਣ।
ਆਈ ਨਹੀਂ।
ਪਰ ਨਵੇੜੋ ਖਾ ਕੇ।
ਹੂੰ।
ਮੇਜ਼ ਕਰ ਲੈ।
ਮੈਂ ਵੀ ਅਸੀਂ ਐਂ ਹੀ ਖਾਵਾਂਗੇ।
ਧਰ ਇਹਦੇ ਵਿੱਚ ਐਂ ਕਿਵੇਂ ਖਾਵੇਂਗੀ?
ਐਂ ਖਾਵਾਂਗੇ।
ਕਿੰਨਾ ਹੱਸੀ ਜਾਂਦੀ ਹੈ ਗੁਰਲੀਨ,
ਲੈ ਹਾਂ, ਸਾਰਾ ਥੋੜੀ ਹੱਥ ਲਾਉਣੀ ਹੈ।
ਹੱਸੀ ਜਾਂਦੀ ਹੈ। ਦੇਖ ਨਹੀਂ ਜਾਈ ਤੂੰ ਅੱਜ ਆਪਾਂ ਦੀਦੀਆਂ ਦੇ ਝੱਟ ਚਾਰ ਚਫੇਰੇ।
ਜਾ। ਜਾ।
ਅੱਜ ਤਾਂ ਫਿਰ ਲੱਸੀ ਵੀ ਥੋੜੀ ਕਰਾਂ ਹਨਾ।
ਹਾਂ, ਮੈਂ ਤਾਂ ਰੋਟੀ ਖਾਣੀ ਸੀ ਪਹਿਲਾਂ, ਅਸੀਂ ਉੱਥੇ ਖਾਇਆ ਆਏ।
ਪਹਿਲਾਂ ਤਾਂ ਉੱਥੇ ਕਹਿੰਦੀ ਮਿਲਕ ਬਦਾਮ ਪੀ ਆਏ ਸੀ ਸ਼ਹਿਰ। ਜਿੱਦੇ ਚੀਜ਼ਾਂ ਆਉਂਦੀਆਂ ਨੇ ਫਿਰ ਸਾਰੀਆਂ ਇਕੱਠੀਆਂ ਆਉਂਦੀਆਂ ਨੇ, ਨਹੀਂ ਜਮੀ ਝਾਕਦੀਆਂ।
ਗੁਰਲੀਨ ਨੂੰ ਬਾਹਰ।
ਲੱਸੀ ਕਰ ਲਈ,
ਜਿਹੜੀ ਕਿੱਦੇ
ਦਹੀਂ
ਗੁਰਲੀਨ
ਕਿੰਨੇ ਦਾ ਲੈ ਕੇ ਆਏ ਸੀ?
ਜਮਾਤੀ।
ਨੇ ਪਲੇਟ ਫੜਾ ਕੇ ਜਾਈ।
ਇੱਕ ਕਿੰਨੇ ਦਾ ਲੈ ਕੇ ਆਏ? ਕਿੰਨੇ ਦਾ ਲੈ ਕੇ ਆਏ?
ਪਤਾ ਨਹੀਂ।
ਆ ਚਾਲੀ ਦਾ ਇੱਕ।
ਉਹ ਛੋਟਾ ਹੋਊ, ਤੁਹਾਡੇ ਵਾਲਾ ਵੱਡਾ ਹੋਊ। ਵੱਡੇ ਛੋਟੇ ਦਾ ਵੀ ਫਰਕ ਹੁੰਦਾ ਹੋਊ ਕਿ ਹੁੰਦਾ ਨਹੀਂ? ਆਟਾ ਦਾ ਚੱਕਾ ਵੀ ਫਿਰ ਥੋੜਾ ਜਿਹਾ ਨਾ
ਮੈਂ ਤਾਂ ਗੁੰਨ ਵੀ ਲਿਆ, ਬਸ ਆਪਣੇ ਜੋਗੇ ਲਾ ਲੂੰ ਜਿਹੜਾ ਚਾਰ ਲਾਉਣੀ।
ਆਇਆ ਉਹ ਹੋਰ ਕੁਝ ਖਾਇਆ ਉਹ।
ਬਸ ਆ ਧਰ ਦੇ ਥਾਂ
ਸਾਰਿਆਂ ਦੀ ਆਪੋ ਆਪਦੀ ਪਸੰਦ ਹੈ।
ਆਏ ਦੱਸੇ ਨਾ ਮੇਰੇ ਕਿਉਂ ਹਾੜੇ ਕਢਾਏ ਨੇ।
ਫੇਰ ਉਹੀ ਗੱਲਾਂ।
ਤਾਂ ਹੀ ਤਾਂ ਕਹਿੰਦੇ ਵੀ ਸਾਰਿਆਂ ਦੀ ਆਪੋ ਆਪਦੀ ਪਸੰਦ ਹੈ, ਹੋਰ ਕੁਝ ਖਾਇਆ ਹੋਵੇ ਉਹ ਆਪਦੀ ਪਸੰਦ ਦਾ।
ਤੈਨੂੰ ਹੋਰ ਦੇਵਾਂ ਗੋਲ ਗੱਪੇ? ਤੈਨੂੰ ਵੀ ਸੋਨੂੰ।
ਚੱਲ ਬਸ ਕਰ ਲਈ। ਲੋ ਜੀ, ਆਪਾਂ ਨੇ ਕੰਮ ਕਰ ਲਏ ਨੇ ਤੇ ਬੱਚੇ ਵੀ ਵਗ ਗਏ। ਸੁਖਮਨ ਤੇ ਗੁਰਲੀਨ ਨੂੰ ਤਾਹਾਂ ਵਗ ਗਏ। ਗੋਲ ਗੱਪੇ ਪਏ ਤੀ ਕੱਲ੍ਹ ਵਾਲੇ, ਸਰਦਾਰ ਜੀ ਕੱਲ੍ਹ ਲਿਆਏ ਸੀਗੇ ਆਥਣੇ ਜੀ। ਮੈਂ ਤਾਂ ਕਿਹਾ ਚੱਲ ਸੇਵੀਆਂ ਸੂਵੀਆਂ ਕਰ ਦੇਣ, ਕਹੇ ਨਾ ਚੱਲ ਸਰ ਜੂਗਾ ਇਹਨਾਂ ਨਾਲ ਹੀ। ਕੀ ਹੈ, ਬੀਬੀ ਗਈ ਐ ਸ਼ਹਿਰ, ਕੁਛ ਲਿਆਵੇ ਖਾਣ ਨੂੰ, ਐਨਕ ਲਵਾਉਣ ਗਈ ਹੈ ਹਨਾ। ਬੱਚੇ ਪਤਾ ਨਹੀਂ ਕੀ ਗੱਲ, ਦੋ ਦੋ ਘੰਟਿਆਂ ਬਾਅਦ ਨੇ ਵੱਡੀਆਂ ਵੱਡੀਆਂ ਹੋ ਗਈਆਂ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦੀਆਂ ਹੋ ਗਏ, ਤਾਂ ਵੀ ਨਾ ਦੋ ਘੰਟੇ ਬਾਅਦ ਨਿੱਕੇ ਬੱਚੇ ਵਾਂਗੂ ਕਹਿਣਗੇ ਮੰਮੀ ਭੁੱਖ ਲੱਗੀ ਹੈ, ਮੰਮੀ ਭੁੱਖ ਲੱਗੀ ਹੈ। ਪਤਾ ਨਹੀਂ ਕੀ ਗੱਲ ਇਸ ਤਰ੍ਹਾਂ ਬੱਚੇ ਕਰਦੀ ਨੇ ਹਨਾ। ਬੱਚਿਆਂ ਨੂੰ ਦੇਖ ਕੇ ਆਪਣਾ ਬਚਪਨ ਯਾਦ ਆ ਜਾਂਦਾ। ਆਪਾਂ ਤਾਂ ਕੋਈ ਨਹੀਂ ਸੀ ਇੰਨੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਖਾਂਦੇ ਵੀ, ਬਸ ਪਿੰਡਾਂ 'ਚ ਵਿਆਹ ਹੁੰਦੇ, ਬਸ ਐਂ ਦੇਖੀ ਫਿਰ ਜਾਂਦੇ, ਉਹਨਾਂ ਦੀ ਚਾਅ ਗੋਡੇ ਗੋਡੇ ਹੁੰਦਾ ਹਨਾ। ਕੇਰਾਂ ਕੱਪੜੇ ਪਾ ਲਾਂਦੇ ਸਾਰੇ ਵਿਆਹ 'ਚ, ਮੁੜ ਕੇ ਕੋਈ ਬਦਲਦਾ ਨਹੀਂ, ਵਿਆਹ ਹੁਣ ਬਦਲਦੇ, ਸਾਰਾ ਦਿਨ ਉਹੀ ਰੱਖਦੇ। ਤੇ ਹੁਣ ਤਾਂ ਬਸ ਵੱਖਰੀ ਤਾਂ ਬੱਚਿਆਂ ਦੇ ਵਿਹਾਰ ਹੋ ਗਏ, ਵੱਖਰੀ ਖਾਣਾ ਹੋ ਗਿਆ, ਤੇ ਪਤਾ ਨਹੀਂ ਤਾਂ ਹੀ ਬਿਮਾਰੀਆਂ ਵਧੀ ਜਾਂਦੀਆਂ ਨੇਗੀਆਂ। ਤੇ ਆਪਾਂ ਤਾਂ ਜਾਂ ਸ਼ੱਕਰ 'ਚ ਘਿਓ ਪਾ ਲੈਣੇ, ਜਾਂ ਗੁੜ ਧਰ ਲੈਣੇ, ਜਾਂ ਅੰਬ ਦੇ ਅਚਾਰ ਤੇ ਮੱਖਣੀ ਧਰ ਲੈਣੀ, ਤਾਂ ਦੁਪਹਿਰੇ ਜਦੋਂ ਭੁੱਖ ਲੱਗਦੀ ਦੋ ਵਾਰਾਂ ਵੀ ਖਾ ਲੈਂਦੇ, ਤਿੰਨ ਵਾਰਾਂ ਵੀ ਖਾ ਲੈਂਦੇ। ਤੇ ਆਪਾਂ ਤਾਂ ਇੰਨੇ ਕੁਛ ਵੀ ਨਹੀਂ ਕਿਹਾ ਵੀ ਮਾਵਾਂ ਨੂੰ। ਫਿਰ ਮਾਵਾਂ ਆਪਣੇ ਕਿੱਥੋਂ ਤਾਣੀ ਤੰਦ ਬੁਣ ਲੈਂਦੀਆਂ ਹਨਾ, ਕਿੱਥੋਂ ਖੇਤ ਦਾ ਕੰਮ ਕਰਾ ਲੈਂਦੀਆਂ, ਜੇ ਆਪਣੇ ਆਪਣੇ ਵਾਂਗੂ ਬੱਚਿਆਂ ਨੂੰ ਕਰ ਕਰ ਦੇਈ ਜਾਂਦੀਆਂ ਹਨਾ। ਹੁਣ ਤਾਂ ਬੱਚਿਆਂ ਨੂੰ ਬਸ ਦੋ ਘੰਟੇ ਬਾਅਦ ਭੁੱਖ ਲੱਗਦੀ, ਦੇ ਦਿਓ ਕਰਕੇ ਕੋਈ ਚੀਜ਼, ਦੇ ਦਿਓ ਕਰਕੇ ਕੋਈ ਚੀਜ਼ ਹਨਾ। ਤੇ ਆਪਣੇ ਵਾਲਾ ਟਾਈਮ ਤਾਂ ਭੈਣੋ ਆਉਣਾ ਨਹੀਂ ਹੈਗਾ। ਤੇ ਬੱਚਿਆਂ ਨੂੰ ਦੇਖ ਕੇ ਬਚਪਨ ਯਾਦ ਆ ਜਾਂਦਾ ਵੀ ਭੁੱਖ ਤਾਂ ਆਪਾਂ ਨੂੰ ਵੀ ਲੱਗਦੀ ਹੁੰਦੀ ਸੀ ਹਨਾ, ਆਪਾਂ ਨੂੰ ਤਾਂ ਕੋਈ ਨਹੀਂ ਆਏ। ਕਹਿੰਦੀਆਂ ਮਾਵਾਂ ਵੀ ਆਹ ਬਣਾ ਕੇ ਦੇ ਦਿੰਦੇ ਆ, ਕਹਿੰਦੀਆਂ ਡੱਬਾ ਭਰਤਾ ਤੜਕੀ ਬੀਬੀ ਤਾਂ ਸਾਡੀ ਰੋਟੀਆਂ ਨੂੰ ਡੱਬਾ ਭਰਦਾ ਨਹੀਂ ਪਕਾ ਕੇ। ਕਹਿੰਦੀ ਮੱਖਣੀ ਧਰ ਲਓ, ਅੰਬ ਦਾ ਅਚਾਰ ਧਰ ਲਓ, ਖਾ ਲਓ ਜੇ ਭੁੱਖ ਲੱਗਦੀ, ਚਾਹ ਪੀ ਲਓ, ਕਰ ਲਓ।
ਅੱਗੇ ਚੁੱਲ੍ਹੇ 'ਤੇ ਚਾਹ ਬਣਦੀ ਪਿੱਤਲ ਦੇ ਪਤੀਲੇ 'ਚ ਹੈ ਨਾ, ਉੱਤੇ ਪਲਾ ਧਰ ਕੇ, ਜਿੱਥੇ ਵੀ ਸਾਰੇ ਤਾਣੀ ਬੁਣਦੀਆਂ ਜਾਂ ਦਰੀ ਬੁਣਦੀਆਂ, ਉੱਥੇ ਹੀ ਪਤੀਲਾ ਲਾ ਕੇ ਉੱਥੇ ਹੀ ਬਾਟੀਆਂ 'ਚ ਪਾ ਲੈਣੀ, ਕੌਲਿਆਂ 'ਚ ਪਾ ਲੈਣੀ, ਸਾਰਿਆਂ ਨੇ ਚਾਹ ਪੀ ਲੈਣੀ ਇਕੱਠੇ ਬਹਿ ਕੇ। ਹੁਣ ਤਾਂ ਪਤਾ ਨਹੀਂ ਬੱਚੇ ਜਿੱਥੇ ਬਹਿੰਦੇ ਨੇ ਉੱਥੇ ਉੱਥੇ ਚਾਹ ਜਾਊਗੀ, ਪਰਿਵਾਰ 'ਚ ਇੱਕ ਥਾਂ ਬਹਿ ਕੇ ਤਾਂ ਕੀ ਆ ਕਦੇ ਹੀ ਪੀ ਲੈਣ ਚਾਹ, ਨਹੀਂ ਬਸ ਮੈਂ ਮੰਮਾ ਉਰੇ ਆ ਮੈਨੂੰ ਉਰੀ ਲਿਆ ਦੇ, ਮੈਂ ਉਰੇ ਆ ਉਰੀ ਲਿਆ ਦੇ, ਜਾਂ ਬਸ ਪਵਾ ਪਵਾ ਕੇ ਆਪਾਂ ਉਹਦੀ ਲੈ ਜਾਣਗੇ। ਅਤੇ ਨਾ ਆਪਣੇ ਵਾਲਾ ਟਾਈਮ ਆਉਣਾ ਅਤੇ ਨਾ ਹੀ ਬੱਚੇ ਪਸੰਦ ਕਰਨ ਉਹ ਟਾਈਮ, ਅਤੇ ਆਪਣੀਆਂ ਯਾਦਾਂ ਹੀ ਰਹਿ ਜਾਂਦੀਆਂ ਨੇ ਪਤੀਲੇ ਵਾਲੀ ਚਾਹ ਨੂੰ ਹੈ ਨਾ। ਜਿਹੜੀ ਚਾਹ ਬਚ ਰਹਿੰਦੀ ਉਹ ਚੁੱਲ੍ਹੇ 'ਤੇ ਧਰ ਦਿੰਦੇ ਵੀ ਠੰਡੀ ਨਾ ਹੋ ਜੇ ਬਿੰਦ ਕੁ ਨੂੰ ਫੇਰ ਪੀ ਲਾਂਗੇ, ਸੰਨੀਆਂ ਕਰਕੇ ਪੀ ਲਾਂਗੇ। ਢਾਈ ਦੋ ਢਾਈ ਵਜੇ ਚਾਹ ਬਣਦੀ, ਚਾਹ ਪੀ ਕੇ ਸੰਨੀ ਕਰ ਲਾਂਦੇ, ਸੰਨੀ ਸੁੰਨੀ ਕਰਕੇ ਫੇਰ ਉਹ ਜਿਹੜੀ ਚਾਹ ਬਚੀ ਪਈ ਹੁੰਦੀ ਪੀ ਕੇ ਫੇਰ ਭਾਂਡੇ ਮਾਂਜੇ ਜਾਂਦੇ ਹੁੰਦੇ ਸੀ ਚਾਹ ਵਾਲੇ। ਅਤੇ ਉਦੋਂ ਬਾਅਦ ਫੇਰ ਜਿਹਨੇ ਤਾਣੀ 'ਚ ਬੈਠਣਾ ਹੁੰਦਾ ਤਾਣੀ 'ਚ ਬਹਿ ਜਾਣਾ, ਜਿਹਨੇ ਮੱਝਾਂ ਸਾਂਭਣੀਆਂ ਹੁੰਦੀਆਂ, ਕੱਖ ਕੰਡਾ ਕਰਨਾ ਹੁੰਦਾ, ਜਿਵੇਂ ਜਿਵੇਂ ਡਿਊਟੀ ਹੁੰਦੀ ਕੰਮਾਂ ਦੀ ਉਵੇਂ ਉਵੇਂ ਕੰਮ ਹੋ ਜਾਂਦੇ ਸੀਗੇ। ਅਤੇ ਬੱਚਿਆਂ ਨੂੰ ਦੇਖ ਕੇ ਹੈ ਨਾ ਸੋਚ ਲੱਗ ਜਾਂਦੀ ਵੀ ਬਾ ਕਿੱਥੇ ਆਪਣਾ ਬਚਪਨ ਸੀ, ਕਿੱਥੇ ਬੱਚਿਆਂ ਦਾ ਬਚਪਨ ਹੈਗਾ। ਅਤੇ ਬਾਕੀ ਹੁਣ ਜੀ ਹੈ ਨਾ ਇੱਕ ਭੈਣ ਨੇ ਕਮੈਂਟ ਕੀਤਾ ਸੀ ਕੱਲ੍ਹ ਰਾਮੇ ਆਣੇ ਤੋਂ, ਪਤਾ ਨਹੀਂ ਕੀ ਪਿੰਡ ਸੀਗਾ, ਹੁਣ ਮੇਰੇ ਖਿਆਲ ਨਹੀਂ ਆਉਂਦਾ, ਪਤਾ ਨਹੀਂ ਰਾਮੇ ਆਣਾ ਸ਼ਾਇਦ। ਅਤੇ ਕਹਿੰਦੀ ਦੀਦੀ ਤੁਸੀਂ ਆਪਦਾ ਪਿੰਡ ਦਾ ਨਾਂ ਬੋਲ ਕੇ ਦੱਸਿਓ ਵੀ ਕੀ ਹੈ। ਸਾਡੇ ਪਿੰਡ ਦਾ ਨਾਂ ਤਾਂ ਪਹਿਲਾਂ ਭੈਣੇ ਜੱਸੜਵਾਲ ਸੀਗਾ, ਜੱਸੜਵਾਲ ਤੋਂ ਹੁਣ ਹੋ ਗਿਆ ਦਿਆਲਗੜ੍ਹ। ਅਤੇ ਦਿਆਲਗੜ੍ਹ ਦੇ ਕਾਗਜ਼ਾਂ 'ਚ ਸਾਡਾ ਦਿਆਲਗੜ੍ਹ ਆ, ਹੁਣ ਨੇੜੇ ਤੇੜੇ ਦੇ ਪਿੰਡ ਜੱਸੜਵਾਲ ਵੀ ਕਹਿ ਦਿੰਦੇ ਨੇ ਕੋਈ, ਸਾਡੇ ਰਾਜੀ ਵਾਲੇ ਸੁਭਾਅ ਆਹ ਗੱਲ ਜੱਸੜਵਾਲ, ਗੁਰਮੀਤ ਕੇ ਵੀ ਕਹਿੰਦੇ ਨੇ ਆਹ ਗੱਲ ਜੱਸੜਵਾਲੀਏ। ਅਤੇ ਸਾਡੇ ਪਿੰਡ ਦਾ ਨਾਂ ਹੈਗਾ ਜੀ ਦਿਆਲਗੜ੍ਹ। ਸਾਡੇ ਪਿੰਡ ਦਾ ਦਿਆਲਗੜ੍ਹ ਨਾਂ ਹੈਗਾ, ਢੱਡਰੀਆਂ ਕੋਲ ਆਇਆ। ਢੱਡਰੀਆਂ ਵਾਲੇ ਬਾਬਾ ਜੀ ਨੇ ਜਿਹੜੇ ਰਣਜੀਤ ਸਿੰਘ, ਭਾਈ ਰਣਜੀਤ ਸਿੰਘ ਜੀ, ਅਤੇ ਉਹਨਾਂ ਦੇ ਪਿੰਡ ਦੇ ਨਾਲ ਹੀ ਹੈ ਸਾਡਾ ਪਿੰਡ, ਅਤੇ ਇੱਕ ਅੱਡਾ ਹੀ ਹੈ ਸਾਡਾ, ਠੀਕ ਆ ਜੀ। ਅਤੇ ਬਸ ਦੋ ਕੁ ਕਿਲੋਮੀਟਰ ਆ, ਡੇਢ ਕੁ ਕਿਲੋਮੀਟਰ ਸਾਥੋਂ ਢੱਡਰੀਆਂ। ਅਤੇ ਜੇ ਅਸੀਂ ਕੋਈ ਮਾੜੀ ਮੋਟੀ ਚੀਜ਼ ਲਿਆਉਣੀ ਹੋਵੇ ਉੱਥੋਂ ਹੀ ਲਿਆਉਣਾ ਢੱਡਰੀਆਂ ਤੋਂ, ਅਤੇ ਜੇ ਕੁਛ ਖਾਸਾ ਸਮਾਨ ਲਿਆਉਣਾ ਹੋਵੇ ਫਿਰ ਅਸੀਂ ਲੌਂਗੋਵਾਲ ਜਾਂ ਸੁਨਾਮ ਜਾਂ ਸਾਨੂੰ ਭੀਖੀ ਲੱਗਦਾ ਇੱਧਰ, ਉੱਥੇ ਵਗ ਜਾਂਦੇ। ਅੱਜ ਬੀਬੀ ਭੀਖੀ ਐਨਕ ਲਵਾਉਣ ਗਈ ਹੋਈ ਹੈ। ਲੋ ਜੀ, ਤੁਹਾਨੂੰ ਇੰਨੀਆਂ ਗੱਲਾਂ ਸੁਣਾ ਦਿੱਤੀਆਂ ਬਚਪਨ ਦੀਆਂ। ਅਤੇ ਮੈਂ ਤਾਂ ਜਿਹੜੇ ਮੇਰੇ ਹਾਣ ਦੀਆਂ ਹੀ ਦੇਖਦੀਆਂ ਨੇ ਵੀਡੀਓ ਹੁਣ, ਚਾਲੀ ਸਾਲ, ਉਣਤਾਲੀ ਸਾਲ, ਪੈਂਤੀ ਸਾਲ, ਛੱਤੀ ਸਾਲ, ਉਹ ਭੈਣਾਂ ਨੇ ਤਾਂ ਮੇਰੇ ਵਾਲਾ ਹਾਲ ਹਾਲ ਦੇਖਿਆ ਹੀ ਹੈ, ਜਿਹੜੇ ਨੱਬੇ ਤੋਂ ਲੈ ਕੇ ਪਚਾਸੀ ਤੋਂ ਲੈ ਕੇ ਨੱਬੇ ਤੱਕ ਹੈ ਨਾ ਜਨਮ ਆ ਜਿਨ੍ਹਾਂ ਦਾ, ਅਤੇ ਉਹ ਟਾਈਮ ਆਪਣੇ ਦੇਖੇ ਹੋਏ ਨੇਗੇ। ਅਤੇ ਬਹੁਤ ਵਧੀਆ ਸੀ ਉਹ ਟਾਈਮ। ਹੁਣ ਤਾਂ ਨਾ ਆਉਣਾ, ਹੁਣ ਤਾਂ ਕਲਯੁੱਗ ਦਾ ਟਾਈਮ ਆ ਗਿਆ। ਜਿਹਦੇ ਕੋਲ ਦੋ ਪੈਸੇ ਨੇ ਉਹ ਬਸ ਐਂ ਕਹਿੰਦਾ ਮੈਂ ਕਿਸੇ ਤੋਂ ਕੀ ਲੈਣਾ, ਮੇਰੇ ਕੋਲ ਪੈਸਾ ਹੈਗਾ। ਅਤੇ ਪੈਸਾ ਕੰਮ ਕਰਦਾ, ਪੈਸਾ ਨਹੀਂ ਕੰਮ ਕਰਦਾ। ਜਿੱਥੇ ਭੈਣ ਭਾਈ ਕੰਮ ਕਰਦਾ ਉੱਥੇ ਪੈਸਾ ਨਹੀਂ ਕੰਮ ਕਰਦਾ, ਠੀਕ ਹੈ ਜੀ। ਚਲੋ ਜੀ, ਆਪਾਂ ਬਾਅਦ 'ਚ ਮਿਲਦੇ ਆਂਗੇ ਫਿਰ।
ਲੋ ਜੀ, ਆਪਾਂ ਸਬਜ਼ੀ ਬਣਾ ਰਹੇ ਹਾਂਗੇ। ਸਬਜ਼ੀ ਬਸ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਸਬਜ਼ੀਆਂ ਕਾਹਦੀਆਂ ਨੇਗੀਆਂ, ਤੋੜਾ ਪੈ ਰਿਹਾ ਸਬਜ਼ੀਆਂ ਦਾ ਤੇ ਬਹੁਤ ਹੁਣ ਔਖਾ ਹੋਇਆ ਪਿਆ ਗਾ ਸਬਜ਼ੀ ਬਿਨਾਂ। ਤੇ ਇੱਧਰ ਪਿਆਜ਼ ਤੇ ਆਹ ਭੁੱਜ ਰਹੀਆਂ ਨੇ ਹਰੀ ਮਿਰਚ। ਸਬਜ਼ੀ ਬਣਾਵਾਂਗੇ ਆਪਾਂ ਆਲੂ ਬੈਂਗਣੀ, ਬੈਂਗਣੀ ਵੀ ਥੋੜ੍ਹੀ ਜਿਹੀ ਸੀ ਤੇ ਦੁੱਧ ਪਾ ਲਾਂਗੇ ਵਿੱਚ, ਮਲਾਈ ਮਲੂਈ ਪਾ ਕੇ ਬਹੁਤ ਵਧੀਆ ਬਣਦੀ ਹੈਗੀ ਬੈਂਗਣੀ ਦੀ ਸਬਜ਼ੀ। ਲਓ ਜੀ, ਤੜਕਾ ਭੁੱਜਦਾ ਗਾ। ਸੁਖਮਨ ਹੋਰੇ ਟਿਊਸ਼ਨ ਤੇ ਵਗ ਜਾਂਦੀਆਂ ਇਹ ਵੇਲੇ। ਗੁਰਲੀਨ ਤਾਂ ਗਈ ਟੀਵੀ ਦੇਖੀ ਜਾਂਦੀ ਆ, ਮੈਂ ਕਿਹਾ ਚੱਲ ਦੇਖ ਲਾਂਦੇ ਵਿਚਾਰੀ ਨੂੰ ਗਰਮੀ। ਪਹਿਲਾਂ ਸਾਡੇ ਜਲੇਬੀਆਂ ਪਈਆਂ ਮਾਈਕਰੋ 'ਚ ਗਰਮ ਕਰਕੇ, ਤਾਜ਼ੀਆਂ ਕਰਕੇ ਖਾ ਕੇ ਹਟੀਆਂ ਨੇ, ਉਹ ਟਿਊਸ਼ਨ ਤੇ ਵਗ ਗਈਆਂ। ਤੇ ਗੁਰਲੀਨ ਨੂੰ ਕਿਹਾ ਮੈਂ ਕਿਹਾ ਤੂੰ ਤਾਂ ਵਗ ਜਾ ਹੁਣ ਦੋ ਘੰਟੇ, ਉਹ ਆਉਂਦੀਆਂ ਨੇ ਦੋ ਘੰਟੇ, ਹੁਣ ਤੂੰ ਇਕੱਲੀ ਰਹਿ ਭਾਈ, ਮੇਰਾ ਕੰਮਾਂ ਦਾ ਟਾਈਮ ਆ, ਮੈਂ ਕਿਹਾ ਮੈਂ ਕੰਮ ਕਰਦੀ ਹਾਂ। ਲਾਲ ਮਿਰਚ ਆਪਾਂ ਇਹਦੇ ਵਿੱਚ ਨਹੀਂ ਪਾਉਂਦੇ ਹੈਗੇ ਕਿਉਂਕਿ ਹਰੀ ਮਿਰਚ ਹੈਗੀ ਆ ਇਹ 'ਚ। ਆਪਾਂ ਸਵਾਦ ਅਨੁਸਾਰ ਪਾਵਾਂਗੇ। ਸਬਜ਼ੀ ਥੋੜ੍ਹੀ ਹੋਈ ਆ, ਥੋੜ੍ਹਾ ਹੀ ਪਾਵਾਂਗੇ ਲੂਣ ਮਿਰਚ ਤੇ ਹਲਦੀ। ਤੇ ਹਲਦੀ ਪਾ ਦਿੱਤੀ ਆ, ਲੂਣ ਪਾ ਦਿੱਤਾ ਹੈਗਾ। ਬਸ ਮਿਰਚ ਹੈਗੀ ਹੈਗੀ ਹਰੀ, ਜੀਰਾ ਪਹਿਲਾਂ ਪਾ ਦਿੱਤਾ ਸੀਗਾ। ਤੇ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਉਂਦੇ, ਦੁੱਧ ਪਾਵਾਂਗੇ, ਮਲਾਈ ਮਲਾਈ ਦੀ ਕੜਛੀ ਪਾ ਲਾਂਗੇ ਤਾਜ਼ੀ ਲਾ ਕੇ ਤੇ ਦੁੱਧ ਪਾ ਲਾਂਗੇ, ਫਿਰ ਬਹੁਤ ਵਧੀਆ ਸਬਜ਼ੀ ਬਣੂਗੀ। ਇਹਦੇ 'ਚ ਪੰਜ ਚਾਰ ਪੰਜ ਬੈਂਗਣੀਆਂ ਸੀਗੀਆਂ, ਦੋ ਤਿੰਨ ਆਲੂ ਪਾ ਲਏ, ਦੋ ਤਿੰਨ ਪਿਆਜ਼ ਪਾ ਲਏ, ਹਰੀ ਮਿਰਚ ਪਾ ਲਈ। ਸਾਡਾ ਕਿਹੜਾ ਟੱਬਰ ਬਾਹਲਾ ਗਾ, ਸਾਨੂੰ ਸਰ ਜੂਗਾ। ਹਾਂ ਨਹੀਂ ਪਤਾ ਸਰਦਾਰ ਜੀ ਗਏ ਹੋਏ ਨੇ ਕੁਛ ਖਾਣ ਪੀਣ ਨੂੰ ਲਿਆਉਣ। ਫਿਰ ਜਦੋਂ ਇਹ ਜਿਹੇ ਵੇਲੇ ਨਾ ਖਾਣ ਪੀਣ ਨੂੰ ਲਿਆਉਂਦੇ ਨੇ ਖਾ ਸਰਦਾਰ ਜੀ, ਫਿਰ ਬੱਚੇ ਹੱਥ ਨੂੰ ਰੋਟੀ ਨਹੀਂ ਖਾਂਦੇ, ਆਪ ਨੂੰ ਵੀ ਨਹੀਂ ਰੋਟੀ ਵਧੀਆ ਲੱਗਦੀ। ਫਿਰ ਸਾਰਿਆਂ ਲਈ ਲਿਆਉਂਦੇ ਨੇ ਉਹ, ਜੇ ਖਾਣ ਨੂੰ ਲਿਆਉਂਦੇ ਨੇ ਤੇ ਫਿਰ ਉਹ ਸਾਰਿਆਂ ਲਈ ਲਿਆਉਂਦੇ ਨੇ। ਹੌਲੀ ਹੌਲੀ ਪੱਕ ਜੂ, ਪਾਣੀ ਇਹ ਵਿੱਚੋਂ ਨਿਕਲੂਗਾ ਇਹਦੇ, ਤੇ ਲੋੜ ਪਈ ਕੜਛੀ ਦੋ ਕੜਛੀਆਂ ਪਾਣੀ ਦੀਆਂ ਪਾ ਲਵਾਂਗੇ, ਨਹੀਂ ਇਹਨੂੰ ਇਸ ਤਰ੍ਹਾਂ ਹੀ ਪਕਾਵਾਂਗੇ। ਇਹਦੇ ਵਿੱਚ ਦੁੱਧ ਦਾ ਗਲਾਸ ਕੜਛੀ ਮਲਾਈ ਦੀ ਪਾ ਲਾਂਗੇ, ਜਦੋਂ ਆਪਣੀ ਸਬਜ਼ੀ ਬਣੇਗੀ। ਠੀਕ ਹੈ ਜੀ। ਤੇ ਆਪਾਂ ਪਾਣੀ ਤਾਂ ਡੋਲ ਦਿੰਦੇ ਆਂਗੇ। ਹੁਣ ਤਾਂ ਬਸ ਬੱਚਿਆਂ ਦੇ ਸਕੂਲ ਲੱਗ ਜਾਣਗੇ ਇਸ ਤਰ੍ਹਾਂ ਹੀ। ਬਾੜੀ ਦਾ ਜਮੀ ਭੁੜਥਾ ਬਣਾਤਾ ਗਰਮੀ ਨੇ।
ਲੋ ਜੀ, ਆਪਣੀ ਸਬਜ਼ੀ ਬਣ ਗਈ ਹੈ, ਦੇਖੋ ਕਿੰਨੀ ਵਧੀਆ। ਦੁੱਧ ਪਾ ਲਿਆ, ਥੋੜੀ ਸਬਜ਼ੀ ਹੋਵੇ ਤਾਂ ਦੁੱਧ ਵਾਲੀ ਬਣਾ ਲੈਂਦੇ ਹੈਗੇ। ਭੋਰਾ ਨੂੰ ਦੁੱਧ ਬਾਹਰ ਪਾਟਿਆ, ਵਧੀਆ ਬਣ ਗਈ। ਉਧਰ ਸਰਦਾਰ ਜੀ ਕਰਦੇ ਨੇ ਟੋਕਾ, ਟੋਕਾ ਕਰ ਰਹੇ ਨੇ ਸਰਦਾਰ ਜੀ। ਉਧਰ ਮੈਂ ਨਵਾਉਂਦੀਆਂ ਨੇ ਹਜੇ, ਪਾਣੀ ਟੈਂਕੀ ਤੇ ਮੋਟਰ ਛੱਡੀ ਹੋਈ ਆ। ਆਹ ਟੋਕਾ ਨਿਕਲ ਲਿਆ ਤੇ ਚਵਾਈ। ਹੁਣ ਬੀਬੀਆਂ ਭੈਣਾਂ ਨੂੰ ਬਾਹਰਲੇ ਸਾਈਡ 'ਚ ਬੰਨ੍ਹ ਦਿੰਦੇ ਮੱਝਾਂ ਨੂੰ ਸਾਰੀਆਂ ਨੂੰ, ਨਮਾ ਨਮਾ ਪਾਣੀ ਪਿਆ ਕੇ। ਬੀਂਡਾ ਬੋਲਦਾ ਮੀਂਹ ਆਊਗਾ। ਲੋ ਜੀ, ਜਿਹੜਾ ਟਾਈਮ ਆ ਦੋ ਵੱਜ ਗਏ ਨੇਗੇ, ਦੋ ਵੱਜ ਗਏ ਨੇ। ਤੇ ਬਾਕੀ ਹੈ ਨਾ ਗੱਲ ਹੁੰਦੀ ਹੈਗੀ, ਇੱਕ ਦੋ ਗੱਲਾਂ ਮੈਂ ਕਹਿਣਾ ਚਾਹੁੰਦੀ ਹਾਂ ਭੈਣਾਂ ਨੂੰ। ਭੈਣਾਂ ਹਰ ਇੱਕ ਕਹਿ ਦਿੰਦੀਆਂ ਨੇਗੀਆਂ ਵੀ ਤੁਸੀਂ ਹੈਲਪਰ ਨਹੀਂ ਰੱਖਦੇ ਹੈ ਨਾ, ਵੀ ਦੂਜੇ ਘਰ ਵਾਲੇ ਹੈਲਪਰ ਰੱਖਦੇ ਨੇਗੇ। ਦੇਖੋ ਜੀ, ਹੱਥ ਹੱਥੀਂ ਕੰਮ ਕਰਨ ਵਾਲਿਆਂ, ਹੱਥੀਂ ਕੰਮ ਕਰਨ ਵਰਗੀ ਰੀਸ ਨਹੀਂ, ਹੱਥੀਂ ਕੰਮ ਕਰਨ ਦੀ ਕੋਈ ਸੰਗ ਵੀ ਕੋਈ ਨਹੀਂ। ਅਤੇ ਜੇ ਆਪਾਂ ਹੱਥੀਂ ਕੰਮ ਕਰਾਂਗੇ ਤਾਂ ਆਪਣਾ ਆਪਦੇ ਹਿਸਾਬ ਨਾਲ ਕਰ ਲਾਂਗੇ, ਵਧੀਆ ਕਰ ਲਾਂਗੇ ਹੈ ਨਾ। ਅਤੇ ਸਾਨੂੰ ਕੋਈ ਸੰਗ ਨਹੀਂ, ਆਪਦਾ ਕੰਮ ਆ, ਹੱਥੀਂ ਕੰਮ ਹੈ। ਨਾ ਸਾਨੂੰ ਆਏਂ ਸੰਗ ਆ ਵੀ ਲੋਕ ਕੀ ਕਹਿਣਗੇ, ਕਿਉਂ ਆਪਦਾ ਕੰਮ ਆ, ਲੋਕ ਕਿਹੜਾ ਖਾਣ ਨੂੰ ਦੇ ਦੇਣਗੇ ਹੈ ਨਾ ਜੀ। ਅਤੇ ਕੋਈ ਸੰਗ ਨਹੀਂ ਹੱਥੀਂ ਕੰਮ ਕਰਦਿਆਂ ਨੂੰ। ਅਤੇ ਜਿਵੇਂ ਹੁਣ ਸਰਦਾਰ ਜੀ ਬਿਜੀ ਰਹਿੰਦੇ ਨੇ ਵਿਚਾਰੇ ਇੰਨੀ ਗਰਮੀ 'ਚ, ਤਰਸ ਤਾਂ ਮੈਨੂੰ ਵੀ ਆਉਂਦਾ, ਮੈਂ ਵੀ ਕਹਿ ਦਿੰਦੀ ਵੀ ਚਲੋ ਕੋਈ ਹੈ ਨਾ ਅੱਜ ਜ਼ਿਆਦਾ ਗਰਮੀ ਆ ਜਾਂ ਅੱਜ ਜ਼ਿਆਦਾ ਕੰਮ ਹੈ, ਵੀ ਤੁਸੀਂ ਹੈਲਪਰ ਰੱਖ ਲਓ ਹੈ ਨਾ, ਚਾਰ ਦਿਨ ਵੀ ਔਖੇ ਹੋਣੇ ਹੋ, ਤੁਹਾਡੀ ਢੂਹੀ 'ਚ ਦਰਦ ਹੈ। ਕਹਿਣ ਦਾ ਫਿਰ ਆਪਾਂ ਨੂੰ ਪਤਾ ਹੀ ਆਪਣੀ ਕਬੀਲਦਾਰੀ ਦਾ, ਉਹੀ ਗੱਲ ਹੈ ਜੀ ਹੈ ਨਾ, ਵੀ ਕਬੀਲਦਾਰੀ ਦਾ ਵੀ ਪਤਾ ਹੀ ਹੁੰਦਾ ਆਪਾਂ ਨੂੰ ਆਪਦੀ ਦਾ, ਵੀ ਜੇ ਆਪਾਂ ਥੋੜ੍ਹੀ ਥੋੜ੍ਹੇ ਨਾਲ ਬਚਤ ਕਰਾਂਗੇ ਤਾਂ ਬਚਤ ਹੁੰਦੀ ਹੈਗੀ। ਅਤੇ ਹੈਲਪਰ ਰੱਖਣ ਨੂੰ ਤਾਂ ਜਾਂ ਰੱਖ ਵੀ ਲਈਏ, ਫਿਰ ਸਾਰਾ ਕੁਛ ਹੀ ਦੇਖਣਾ ਪੈਂਦਾ ਹੈ ਨਾ। ਅਤੇ ਕੋਈ ਸੰਗ ਵੀ ਨਹੀਂ ਸਰਦਾਰ ਜੀ ਨੂੰ ਸ਼ੌਂਕ ਆ ਖੇਤੀ ਦਾ, ਕਹਿੰਦਾ ਵੀ ਆਪਦਾ ਕੰਮ ਆ, ਕਿਹੜਾ ਆਪਾਂ ਕਿਸੇ ਦਾ ਕਰ ਦਿਆਂਗੇ ਹੈ ਨਾ, ਕੋਈ ਸੰਗ ਨਹੀਂ ਕਹਿੰਦਾ ਮੈਨੂੰ ਆਪਦਾ ਕੰਮ ਕਰਦਿਆਂ ਨੂੰ। ਮੈਨੂੰ ਵੀ ਕੋਈ ਸੰਗ ਨਹੀਂ ਹੈਗੀ ਜੀ। ਸਾਰਾ ਦਿਨ ਹੈ ਨਾ ਭੈਣਾਂ ਕਹਿੰਦੀਆਂ ਨੇ ਤੂੰ ਗੋਹੇ ਵਾਲੀ ਹੈਲਪਰ ਰੱਖ ਲੈ ਜਾਂ ਕੋਈ ਤੂੰ ਵੀ ਹੋਰ ਕੰਮ ਕਰ ਲੈ ਹੈ ਨਾ, ਵੀ ਮੈਨੂੰ ਕੋਈ ਸੰਗ ਨਹੀਂ, ਨਾ ਮੈਨੂੰ ਆਏ ਆ ਵੀ ਮੈਨੂੰ ਲੋਕ ਕੀ ਕਹਿਣਗੇ ਹੈ ਨਾ। ਮੈਨੂੰ ਕੋਈ ਨਹੀਂ, ਆਪਦਾ ਕੰਮ ਦਾ ਆਪਦੇ ਘਰ ਦਾ ਕੰਮ ਆ, ਮੈਂ ਕਿਹੜਾ ਕਿਸੇ ਦਾ ਕਰਕੇ ਆਉਣੀ ਆ ਹੈ ਨਾ।
ਤੇ ਹੱਥੀਂ ਕਿਰਤ ਕਰੀ ਆ ਜਿਹੜਾ ਮੈਨੂੰ ਵਧੀਆ ਲੱਗਦਾ ਵੀ ਆਪਦੇ ਹੱਥੀਂ ਕੰਮ ਕਰਾਂ। ਜੇ ਮੈਨੂੰ ਤਾਂ ਲੱਗਦਾ ਜੇ ਮੈਂ ਹੈਲਪਰ ਰੱਖ ਲਵਾਂ ਤਾਂ ਤਾਂ ਵੀ ਵਿੱਚ ਫਿਰਦੀ ਰਹਾਂ ਵੀ ਆਹ ਕੰਮ ਆਇਆ ਵੀ ਇੱਥੋਂ ਕੱਖ ਮੱਝ ਨੂੰ ਐਂ ਪਾਵਾਂ ਇੱਥੇ, ਮੈਂ ਆਪਦੇ ਹਿਸਾਬ ਨਾਲ ਹੈ ਨਾ, ਜਿਹੜਾ ਆਪਦਾ ਕੰਮ ਦਾ ਹਿਸਾਬ ਹੁੰਦਾ ਆਪਦੇ ਦਾ ਹੀ ਹੁੰਦਾ ਹੈਗਾ। ਅਤੇ ਇਸ ਕਰਕੇ ਸਾਨੂੰ ਆਪਦੇ ਕੰਮ ਦਾ ਆਪ ਆਪਦੇ ਕੰਮ ਦਾ ਆਪ ਨੂੰ ਹਿਸਾਬ ਹੁੰਦਾ। ਸਾਨੂੰ ਕੋਈ ਦੋਨਾਂ ਜਣਿਆਂ ਨੂੰ ਸੰਗ ਨਹੀਂ ਹੈਗੀ ਵੀ ਅਸੀਂ ਆਹ ਕੰਮ ਕਰਦੇ ਜਾਂ ਆਹ ਕੰਮ ਕਰਦੇ ਹਾਂ। ਸੰਗ ਸੰਗ 'ਚ ਫਿਰ ਆਪਦਾ ਹੈ ਨਾ ਕਰ ਲੈਣਾ ਜੀ। ਅਤੇ ਵਧੀਆ ਲੱਗਦਾ ਗਾ ਨਾ ਕੰਮ ਕਰਦੇ ਨੇ। ਜੇ ਆਪਾਂ ਕੰਮ ਕਰਦੇ ਹਾਂ ਤਾਂ ਆਪਾਂ ਨੂੰ ਬਿਮਾਰੀ ਵੀ ਕੋਈ ਲੱਗਦੀ ਨਹੀਂ ਹੈਗੀ। ਐਂ ਤਾਂ ਚੱਲ ਥੋੜ੍ਹੀ ਬਹੁਤੀ ਬਿਮਾਰੀ ਹੋ ਹੀ ਜਾਂਦੀ ਹੈਗੀ। ਅਤੇ ਜੇ ਆਪਾਂ ਕੰਮ ਕਰਦੇ ਹਾਂ ਕੋਈ ਆਪਾਂ ਨੂੰ ਢਿੱਲ ਮੱਠ ਨਹੀਂ ਬਣਦੀ, ਕੋਈ ਆਪਾਂ ਨੂੰ ਉਹ ਨਹੀਂ ਕਰਦੀ। ਤੈਅ ਮਾਰ ਕੇ ਹਟੀ ਆਂ ਕੱਪੜਿਆਂ ਜਿਹੜਾ ਟਾਈਮ ਆ ਹੁਣ ਦੋ ਵੱਜ ਗਏ, ਚਾਹ ਚੂਹ ਧਰਤੀ ਬੀਬੀ ਹੋਰੇ ਵੀ ਆਉਣ ਵਾਲੀਆਂ ਨੇ। ਅਤੇ ਆਪਾਂ ਨੂੰ ਮੈਨੂੰ ਕੋਈ ਸੰਗ ਨਹੀਂ ਹੈਗੀ ਜੀ ਆਪਦੇ ਹੱਥੀਂ ਕੰਮ ਕਰਨ ਦੀ, ਨਾ ਸਰਦਾਰ ਜੀਆਂ ਨੂੰ ਆਏਗੀ। ਅਤੇ ਆਪਾਂ ਨੂੰ ਕਿਹੜਾ ਕੋਈ ਖਾਣ ਨੂੰ ਦੇ ਰੂ ਕੁਛ ਘਰੇ ਬੈਠਿਆਂ ਨੂੰ, ਹੈ ਨਾ। ਅਤੇ ਚਲੋ ਜੀ ਆਪਾਂ ਕਰ ਦਿਆਂਗੇ ਵੀਡੀਓ the and, ਕਿਉਂਕਿ ਬਾਹਰ ਧੁੱਪ ਬਹੁਤ ਆ। ਧੁੱਪ 'ਚ ਨਾ ਹੁਣ ਦੁਪਹਿਰ ਸਿਖਰ ਦੁਪਹਿਰਾ ਹੈਗਾ, ਧੁੱਪ 'ਚ ਵੀਡੀਓ ਵੀ ਨਹੀਂ ਵਧੀਆ ਬਣਦੀ ਹੈਗੀ। ਧੁੱਪ 'ਚ ਵੀਡੀਓ ਵੀ ਨਹੀਂ ਵਧੀਆ ਬਣਦੀ ਕਿਉਂਕਿ ਧੁੱਪ ਬਹੁਤ ਪੈਂਦੀ ਆ। ਸੁਖਮਨ ਆਪਣੀ ਗੁਰਲੀਨ ਤੇ ਗੁਰਮਨ ਜੋਤ ਬੈਠੀਆਂ ਨੇਗੀਆਂ ਤਾਹਾਂ ਉੱਪਰ, ਕਿਉਂਕਿ ਉਹਨਾਂ ਨੇ ਸਕੂਲ ਦਾ ਕੰਮ ਕਰਦੇ ਸੀ। ਮੈਂ ਕਹਿ ਕੇ ਤੇ ਮੈਂ ਹੁਣ ਪੜ੍ਹ ਲੈ ਗੁਰਲੀਨ, ਤੈਨੂੰ ਕਹਿ ਦੇਣ ਹੋਊ ਤਾਂ ਵਿਚਾਰੀ ਪੜ੍ਹ ਲੈਂਦੀ ਹੈਗੀ, ਉਹ ਤਾਂ ਕਹਿਣ ਦੀ ਉਹਨੂੰ ਲੋੜ ਨਹੀਂ। ਆਪਦਾ ਜਦੋਂ ਟੀ ਵੀ ਤੋਂ ਮਨ ਅੱਕ ਜਾਂਦਾ ਹੈ ਨਾ, ਸੁਖਮਨ ਹੋਰਾਂ ਟਿਊਸ਼ਨ ਵਗ ਜਾਂਦੀਆਂ ਨੇ, ਉਦੋਂ ਉਹ ਪੜ੍ਹ ਲੈਂਦੀ ਹੈਗੀ। ਠੀਕ ਹੈ ਜੀ, ਅਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।